डीसी कॉम्प्लेक्स पटना में दिवाली के पर्व पर आज फिर जो महंत हैं उनके द्वारा फिर से काटो क/लेश शुरू हुआ। जैसे पिछले दिन बाजार में होता था, लेकिन आज सरकारी दफ्तरों में भी इनका वही क/लेश शुरू हो गया है। दिवाली के दो गुट लगते हैं और दो गुट शायद आपस में लड़ी जाते हैं।
ਇਹਨਾਂ ਨੇ ਇਹੋ ਹੀ ਕਹਾਣੀ ਹੈ। ਕਿਸੇ ਗੱਲ ਨੂੰ ਤਾਂ ਬੰਦਾ ਨਿਉ ਜਾਂਦਾ, ਕਿਸੇ ਗੱਲ ਨੂੰ ਮੰਨਦਾ। ਕੱਲ ਤੜਕੇ ਮੇਰੇ ਕੋਲ ਜਾ ਕੇ ਬਹਿ ਗਏ, ਅੱਜ ਤੜਕੇ ਬੈਠ ਕੇ ਮੈਂ ਥੋੜਾ ਜਿਹਾ ਢਿੱਲਾ ਚੱਲ ਰਿਹਾ। ਅੱਜ ਮੈਂ ਤੜਕੇ ਉੱਠ ਕੇ ਨਹਾਤਾ ਵੀ ਨਹੀਂ। ਉਦੋਂ ਨੂੰ ਸੰਤੋਸ਼ ਮਾਈ ਦਾ ਫੋਨ ਆ ਗਿਆ ਵੀ ਤੂੰ ਆ ਜਾ ਉੱਥੇ ਡਿਊਟੀ ਤੇ। ਉਹਨੂੰ ਸਮਝਾਇਆ ਵੀ ਇੱਕ ਵਾਰੀ ਇਹਨਾਂ ਨੂੰ ਘਰੇ ਲਾ, ਇਹਨਾਂ ਨੂੰ ਕਿਹਾ ਵੀ ਦੀਵਾਲੀ ਮੰਗ ਲੈਣ ਦਿਓ, ਦੀਵਾਲੀ ਦਾ ਬਾਜ਼ਾਰ ਤੁਸੀਂ ਬਹੁਤ ਜਲੂਸ ਕੱਢਤਾ, ਮੀਡੀਆ ਦੇ ਵਿੱਚ ਬੜੀਆਂ ਬੜੀਆਂ ਗੱਲਾਂ ਆਈਆਂ, ਬੜਾ ਬੜਾ ਕੁਛ ਤੁਸੀਂ ਬੋਲੇ। ਇੱਕ ਖੁਸਰਾ ਇਹਨਾਂ ਦੇ ਨਾਲ ਸੀ, ਉਹ ਖੁਸਰਾ ਹਜੇ ਤੱਕ ਨਾ ਮਰ ਗਿਆ। ਮੀਡੀਆ ਸਾਰੀ ਇਹਨਾਂ ਦੇ ਖਿਲਾਫ ਹੋਈ ਖੜੀ ਹੈ। ਉਹ ਕਹਿੰਦੇ ਸੀ ਪਬਲਿਕ ਸਿਟੀ ਕੇਸ ਕਰਾਂਗੇ ਉਹਦਾ। ਮੈਂ ਇਹਨਾਂ ਨੂੰ ਕਿਹਾ ਵੀ ਜਿਹੜੀ ਰਹਿੰਦੀ ਇੱਜ਼ਤ ਹੈ ਨਾ, ਉਹਨੂੰ ਗਵਾਓ ਨਾ।
ਸੀਰੇ ਜੀ ਆ ਗਿਆ।
ਹਾਂ,
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਹੈ ਕਿ ਇਹ ਹੈਗੇ ਸੰਤੋਸ਼ ਮਾਈ ਦੇ ਕੋਲੇ ਰਹਿੰਦੇ ਸੀ, ਇਹ ਤੇ ਕੋ ਚੇਲੇ, ਇਹਨਾਂ ਦੀ ਆਪਸ ਵਿੱਚ ਹੋ ਗਈ ਖੱਟ ਮਿੱਠੀ।
ਥੋੜਾ ਆਗੇ ਆ ਜਾਓ। ਅੱਛਾ। ਠੀਕ ਹੈ।
ਖੱਟ ਮਿੱਠੀ ਤੋਂ ਬਾਅਦ ਅਸੀਂ ਮਹੰਤਾਂ ਨੇ ਰਲ ਕੇ ਇਹਨਾਂ ਨੂੰ ਪੱਕੀ ਪਿੱਛੋਂ ਮੰਡੀ ਦਵਾਤੀ ਤੇ ਦੋ ਪਿੰਡ ਮੈਂ ਧੱਕੇ ਦੇ ਨਾਲ ਦਵਾਤੇ ਇਹਨਾਂ ਨੂੰ ਵੀ ਲੈ ਬੇਟਾ ਤੁਸੀਂ ਇੱਜ਼ਤ ਨਾਲ ਰੋਟੀ ਖਾ ਲਓ ਆਪਦੀ, ਠੀਕ ਹੈ। ਇਹਨਾਂ ਨੇ ਆ ਕੇ ਦੀਵਾਲੀ ਦਾ ਬਾਜ਼ਾਰ ਸਾਰੇ ਰਲ ਕੇ ਇਹਨਾਂ ਨੇ ਸਾਰਾ ਮੰਗਤਾ। ਮੰਗਣ ਤੋਂ ਬਾਅਦ ਉੱਥੇ ਸਾਨੂੰ ਉਹਨਾਂ ਨੇ ਬੁਲਾ ਲਿਆ ਵਪਾਰ ਮੰਡਲ ਵਾਲਿਆਂ ਨੇ, ਕਿਉਂ ਕਿ ਲੋਕ ਇਸ ਗੱਲ 'ਚ ਖੱਜਲ ਹੁੰਦੇ ਆ ਵੀ ਇੱਕ ਪਾਰਟੀ ਤਾਂ ਮੈਂ ਆ ਗਈ ਤੇਰੇ ਕੋਲੇ ਪਹਿਲਾਂ, ਫਿਰ ਇਹ ਆ ਗਏ, ਤੂੰ ਤਾਂ ਖੱਜਲ ਹੋਵੇਂਗਾ ਨਾ, ਤੂੰ ਕਿਹਨੂੰ ਮੰਨੇਗਾ ਅਸਲ ਤੇ ਕਿਹਨੂੰ ਮੰਨੇਗਾ ਨਕਲ।
ਸਹੀ ਗੱਲ ਹੈ।
ਮੁੜ ਕੇ ਉੱਥੇ ਉਹ ਗੱਲ ਖਿੱਲਰੀ, ਖਿੱਲਰਨ ਤੋਂ ਮੈਂ ਇਹਨਾਂ ਨੂੰ ਵੀ ਸਮਝਾਇਆ ਵੀ ਤੁਸੀਂ ਟਿਕੋ ਏ, ਆਪਦੀ ਇੱਜ਼ਤ ਹੈ, ਆਪਦੇ ਹੱਥ ਰੱਖ ਲਓ ਜੇ ਰੱਖੀ ਜਾਂਦੀ ਹੈ ਤਾਂ। ਜਿਹੜੇ ਲੋਕ ਸਾਡਾ ਫੈਸਲਾ ਕਰਾਉਣ 'ਚ ਸੀ ਉਹ ਲੋਕ ਦੀ ਕੱਲ ਮੈਂ ਇੱਕ ਮੂਵੀ ਵੇਖੀ ਬੜੀ ਕਲੱਲੀ ਕਿ ਉਹ ਹਰ ਚੀਜ਼ ਦੇ ਸਮਾਜ ਦੇ ਗਲਤ ਜਾਣ ਵਾਲੀ ਚੀਜ਼, ਕਿਉਂ ਕਿ ਜੇ ਲੋਕ ਬੋਲਦੇ ਆਪਦੇ ਪਰਦੇ ਸਿੱਟਦੇ ਆ ਤਾਂ ਫਿਰ ਅਗਲੇ ਤਾਂ ਬੋਲਣਗੇ।
ਮੈਂ ਇਹਨਾਂ ਦੇ ਪੈਰੀ ਚੁੰਨੀਆਂ ਇਹਨਾਂ ਦੇ ਵੀ ਸੁੱਟੀਆਂ। ਉਹ ਤਾਂ ਹੁਣ ਦਵਾਈ ਖਾਂਦਾ, ਹਰ ਟਿੱਕ ਦਾ ਮਰੀਜ਼ ਹੈ ਸੰਤੋਸ਼ ਮਹੰਤ।
ਹਾਂ।
ਠੀਕ ਹੈ ਜੀ, ਉਹਦਾ ਸੁਭਾਅ ਹੋ ਰਿਹਾ ਚਿੜਚਿੜਾ। ਇਹਨਾਂ ਨੂੰ ਮੈਂ ਕਹਿਣਾ ਉਹ ਕੰਜਰ ਦੇ ਉਹ ਬੰਦੇ ਦਾ ਕੀ ਪਤਾ ਇੱਕਦਮ ਚੱਕੇ ਦੂਜੇ ਦੀ। ਫਿਰ ਮੈਂ ਬੈਠਾ ਤੁਹਾਨੂੰ ਮੈਂ ਸਹੀ ਆਪੇ ਕਰ ਲੂ ਤੁਸੀਂ, ਪਰ ਹੁਣ ਤਾਂ ਇੱਜ਼ਤ ਨਾਲ ਬਸੋ।
ਮੈਂ ਤਾਂ ਕਿਹਾ ਕਿ
ਇਹ ਵੀ ਨਹੀਂ ਮੰਨਦੇ ਹਨਾ। ਫਿਰ ਇੱਥੇ ਇਹ ਜਫੋ ਜਫੀ ਹੁੰਦੇ ਆ। ਪਹਿਲਾਂ ਤਾਂ ਭੈਣ ਦਿਓ ਕਸਮੋ ਤੁਸੀਂ ਹੱਥੀਂ ਉਹ ਬੰਨਤਾ ਆ ਜਿਹੜਾ ਬੋਲਦਾ ਹੈ, ਬੰਨਤਾ ਨਾ ਉਹ ਸਾਡੇ ਡੇਰਿਆਂ ਤੇ ਸਾਡੇ ਪਰਿਵਾਰ ਕਬਜ਼ਾ ਕਰ ਲੂ। ਪਹਿਲਾਂ ਸਾਡੇ ਪਾਉ ਉੱਤੇ ਕੀ ਹੋਇਆ? ਪਹਿਲਾਂ ਸਾਡੇ ਇੱਕ ਉਹ ਦੂਸਰੇ ਦਾ ਕਤਲ ਹੋ ਗਿਆ।
ਹਾਂ।
ਅਹ ਕਿੱਥੇ ਹੋਇਆ ਸੀ ਉਹ? ਆ, ਗਰਾਈ।
ਹਾਂ।
ਗਰਾਈ ਹੋਇਆ ਸੀ ਉਹਨਾਂ ਦਾ ਉਹ। ਠੀਕ ਹੈ, ਹੁਣ ਇਹਨਾਂ ਨੂੰ ਸਮਝਾਉਣੇ ਆ
ਜੀ ਸਾਡੇ
ਕੋਈ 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 ਚੱਕਰ ਨਹੀਂ।
ਵੀ ਦੁਬਾਰਾ ਦੀਵਾਲੀ ਤਿੱਕਰ ਹੀ ਟਿਕ ਜੋ।
ਹਾਂ।
ਉਸ ਤੋਂ ਬਾਅਦ ਦੀਵਾਲੀ ਦਾ ਬਾਜ਼ਾਰ ਮੰਗਿਆ ਜਾਊ ਖੈਰ ਸੁੱਖ ਨਾਲ। ਉਸ ਤੋਂ ਬਾਅਦ ਤੁਹਾਨੂੰ ਭਾਵਾਂਗੇ, ਚਾਰ ਮਹੰਤ ਸੱਦ ਲਾਂਗੇ। ਕੋਈ ਘਾਟ ਵਾਧ ਕੋਈ ਇੱਕੇ ਦਿਨ ਨਹੀਂ ਪੂਰੀ ਹੁੰਦੀ ਹੁੰਦੀ।
ਸਹੀ ਗੱਲ ਹੈ।
ਮੰਜਾ ਬੁਣੀਏ ਤਾਂ ਉਹ ਵੀ ਨਹੀਂ ਇੱਕ ਦਿਨ ਚ ਬੁਣਿਆ ਜਾਂਦਾ। ਪਰ ਇਹਨਾਂ ਦੀ ਅਕਲ ਨੂੰ ਪਤਾ ਨਹੀਂ ਕੀ ਲੈ ਗਏ, ਇਹ ਵੀ ਨਹੀਂ ਟਿਕਦੇ।
ਮੈਂ ਨਹੀਂ ਹੈਗੀ।
ਨਹੀਂ, ਤੂੰ ਨਹੀਂ ਬੱਚਾ, ਇਹਨਾਂ ਦੀ ਗੱਲ ਹੈ। ਇਹਨਾਂ ਨੂੰ ਕਿਹਾ, ਉਹ ਤਾਂ ਹੁਣ ਇੱਕ ਚਿੜ ਪੈ ਗਿਆ। ਉਹਨੂੰ ਮੈਂ ਕਿਹਾ ਮਾਈ ਚੱਲ ਇਹਨਾਂ ਨੂੰ ਇੱਕ ਪਿੰਡ ਹੋਰ ਛੱਡ ਦਿਓ ਪੁੱਛੋ।